ਅੱਛਾ, ਸਰਕਾਰ ਤਾਂ ਦਾਅਵੇ ਬੜੇ ਕਰਦੀ ਹੈ, ਹਾਂ ਵੀ ਜਿਹੜੇ ਪੰਜਾਬ ਹੈ ਨਸ਼ਾ ਮੁਕਤ ਕਰ ਦੇਣਾ, ਪੰਜਾਬ 'ਚ ਵੱਡੇ ਵੱਡੇ ਪਲੇਅਰ ਨਿਕਲਣਗੇ, ਪੰਜਾਬ ਜਿਹੜਾ ਸੁਧਾਰਤਾ ਹੈ, ਪੰਜਾਬ ਅ, ਸੋਨੇ ਦੀ ਚਿੜੀ ਬਣ ਗਿਆ।
ਕਿਸੇ ਬੱਚੇ ਦਾ।
ਲੱਗਦਾ ਜਿਹੜੇ ਦਾਅਵੇ ਬਿਲਕੁਲ ਫੇਲ ਨੇ।
ਇਸ ਕਰਕੇ ਮੈਟ ਵਗੈਰਾ ਵਿਛਾਏ ਸੀ ਬਈ ਇੱਥੇ ਤੁਸੀਂ ਆ ਕੇ ਬੈਠੋ, ਉੱਥੋਂ ਆਪਣਾ ਬਚਾਅ ਰੱਖੋ ਵੀ ਕੋਈ ਨੁਕਸਾਨ ਨਾ ਹੋ ਜਾਵੇ।
ਅੱਛਾ, ਇਹ ਲੁਧਿਆਣੇ ਦਾ ਐਸਾ ਨਾਮੀ ਸਟੇਡੀਅਮ ਹੈ ਜਿੱਥੇ ਇੰਡੀਆ ਤੇ ਪਾਕਿਸਤਾਨ ਦਾ ਜਿਹੜਾ ਮੈਚ ਉਹ ਵੀ ਹੋਇਆ ਸੀਗਾ। ਸੋ ਹਾਲਾਤ ਕਾਫੀ ਖਸਤਾ ਦਿਨੋਂ ਬਰ ਦਿਨ ਹੁੰਦੇ ਜਾ ਰਹੇ ਆ।
ਹਾਂਜੀ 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 ਇਹ ਬਹੁਤ ਹੀ ਸਟੇਡੀਅਮ, ਜਦੋਂ ਵੀ ਕੋਈ ਬਾਹਰਲਾ ਐਥਲੀਟ ਗੱਲ ਕਰਦਾ ਵੀ ਲੁਧਿਆਣੇ ਜਾਵਾਂਗੇ, ਬੜੀ ਖੁਸ਼ੀ ਨਾਲ ਇੱਥੇ ਆਉਂਦੇ ਉਹਨਾਂ ਨੂੰ ਚਾਅ ਹੁੰਦਾ ਹੈ ਵੀ ਬਹੁਤ ਵੱਡਾ ਸਟੇਡੀਅਮ ਹੈ ਅਤੇ ਬੜੇ ਆਰਾਮ ਨਾਲ ਉੱਥੇ ਜਾਵਾਂਗੇ। ਪਰ ਜਦੋਂ ਇੱਥੇ ਆ ਕੇ ਸਟੇਡੀਅਮ ਦੀ ਹਾਲਤ ਦੇਖਦੇ ਆ ਤਾਂ ਉਹਨਾਂ ਨੂੰ ਵੀ ਦੇਖ ਕੇ ਇੰਨਾ ਅਫਸੋਸ ਹੁੰਦਾ ਹੈ।
ਅੱਛਾ, ਤੁਸੀਂ ਅੱਜ ਪ੍ਰੋਗਰਾਮ ਕਰਾਉਣ ਆਏ ਹੋ, ਕਿੰਨੇ ਚਾਰजेस ਪੈਸੇ ਵੀ ਲਏ ਤੁਹਾਡੇ ਕੋਲ ਕੋਈ?
ਹਾਂਜੀ ਹਾਂਜੀ ਇਹਦੀ ਗਰਾਊਂਡ ਦੀ ਪੱਚੀ ਸੌ ਰੁਪਇਆ ਪਰ ਡੇ ਪੇਮੈਂਟ ਹੈ।
ਟੋਟਲ ਪੇਮੈਂਟ ਕਿੰਨੀ ਦਿੱਤੀ ਤੁਸੀਂ?
ਅਸੀਂ ਦੋ ਦਿਨ ਦੀ ਪੇਮੈਂਟ ਦਿੱਤੀ, ਅੱਜ ਤੇ ਕੱਲ੍ਹ ਸਾਡੀ ਦੋ ਦਿਨ ਮੀਟ ਚੱਲੂਗੀ, ਪੰਜ ਹਜ਼ਾਰ ਰੁਪਇਆ ਜੀ।
ਅੱਛਾ, ਪੰਜ ਹਜ਼ਾਰ ਪੇਮੈਂਟ ਦੇਤੀ, ਹਾਲਾਤ ਤਾਂ ਵੀ ਖਸਤਾ ਨੇ ਇੱਥੇ।
ਹਾਂਜੀ ਵਧੀਆ ਕੋਈ।
ਡਰ ਬਣਿਆ ਰਹਿੰਦਾ ਮਨ ਦੇ ਡਰ, ਤਾਰਾਂ ਨੰਗੀਆਂ ਨੇ, ਸੈਂਸਰ ਬੋਰਡ ਨੰਗਿਆ, ਕਿਸੇ ਵਕਤ ਵੀ ਹਾਦਸਾ ਹੋ ਸਕਦਾ ਹੈ। ਤੁਸੀਂ ਆਪਣੇ ਬੱਚਿਆਂ ਨੂੰ ਤਾਂ ਫਿਰ ਸਾਂਭ ਸਾਂਭ ਕੇ ਰੱਖਦੇ ਹੋ ਕਿ ਤਾਂ ਕੋਈ ਹਾਦਸਾ ਨਾ ਹੋ ਜਾਵੇ।
ਹਾਂਜੀ ਹਾਂਜੀ।
ਅਸੀਂ ਤਾਂ ਇਹ ਸੁਣ ਕੇ ਆਏ ਸੀਗੇ ਵੀ ਗੁਰੂ ਨਾਨਕ ਦੇਵ ਸਟੇਡੀਅਮ ਹੈ, ਵੀ ਪੂਰੀ ਸਫਾਈ ਹੋਣੀ ਹੈ ਜੀ, ਪੂਰਾ ਵਧੀਆ ਪ੍ਰੋਗਰਾਮ ਹੋਣਾ ਹੈਗਾ ਜੀ। ਅਸੀਂ ਇੱਧਰੋਂ ਸੰਗਰੂਰ ਇਲਾਕੇ ਚੋਂ ਆਏ ਹੈਗੇ ਅਤੇ ਤੁਸੀਂ ਹੁਣ ਇਹ ਦੇਖੋ ਵੀ ਮੈਂ ਗੁਰੂ ਨਾਨਕ ਦੇਵ ਸਟੇਡੀਅਮ ਦੇ ਵਿੱਚ ਆਇਆ ਗਾ ਅਤੇ ਬਾਬਿਆਂ ਦੇ ਨਾਂ ਦੇ ਉੱਤੇ ਠੱਗੀਆਂ ਮਾਰੀਆਂ ਜਾਂਦੀਆਂ ਨੇ, ਕਿੰਨੇ ਪੈਸੇ ਲਏ ਜਾਂਦੇ ਨੇ।
ਅੱਛਾ ਜੀ। ਜੀ। ਆ ਤੁਸੀਂ ਤਸਵੀਰਾਂ ਨੇ ਦੇਖ ਸਕਦੇ ਹੋ, ਕੁਰਸੀ ਹੱਥ ਦੇ ਵਿੱਚ ਹੈ। Open Punjab Senior and U twenty Invitation Athlete Championship Ludhiana ਦੇ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਕੀਤੀ ਜਾ ਰਹੀ। ਸੋ ਬਿਲਕੁਲ ਜੇ ਗੱਲ ਕਰੀਏ ਤਾਂ ਛੇ ਸੌ ਦੇ ਕਰੀਬ ਇਸ ਐਥਲੀਟ ਪ੍ਰੋਗਰਾਮ ਜਿਹੜੀ ਚੈਂਪੀਅਨਸ਼ਿਪ ਦੇ ਬੱਚਿਆਂ ਨੇ ਭਾਗ ਲਿਆ। ਸੋ ਹਾਲਾਤ ਨੇ ਗੁਰੂ ਨਾਨਕ ਸਟੇਡੀਅਮ ਤੁਹਾਨੂੰ ਦਿਖਾ ਦਿੰਦੇ। ਸੋ ਤਸਵੀਰਾਂ ਨੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਜਿਹੜੇ ਹਾਲਾਤ ਕਾਫੀ ਇਸ ਜਗ੍ਹਾ ਦੇ ਉੱਪਰ ਖਸਤਾ ਨੇ ਤੇ ਬੱਚਿਆਂ ਦਾ ਇਹ ਵੀ ਕਹਿਣਾ ਇਸ ਜਗ੍ਹਾ ਦੇ ਉੱਪਰ ਰਹਿਣ ਦੇ ਲਈ ਕੋਈ ਵੀ ਜਿਹੜੀ ਫੈਸਿਲਿਟੀ ਹੈ ਉਹ ਨਹੀਂ ਹੈਗੀ। ਸੋ ਤਸਵੀਰਾਂ ਜ਼ਰੂਰ ਕੋਸ਼ਿਸ਼ ਕਰਾਂਗੇ ਤੁਹਾਨੂੰ ਦਿਖਾ ਦਈਏ, ਜਿਹੜੀ ਸਾਰੀਆਂ ਕੁਰਸੀਆਂ ਵਗੈਰਾ ਟੁੱਟੀਆਂ ਹੋਈਆਂ ਤੇ ਜਿਹੜੀ ਗੰਦਗੀ ਇਸ ਜਗ੍ਹਾ ਦੇ ਉੱਪਰ ਤੁਸੀਂ ਦੇਖ ਸਕਦੇ ਹੋ। ਸੋ ਹਾਲਾਤ ਕਾਫੀ ਇਸ ਗੁਰੂ ਨਾਨਕ ਸਟੇਡੀਅਮ ਦੇ ਖਸਤਾ ਨੇ। ਇੱਕ ਪਾਸੇ ਸਰਕਾਰ ਦੇ ਵੱਲੋਂ ਜਿਹੜੇ ਦਾਅਵੇ ਕਾਫੀ ਵੱਡੇ ਵੱਡੇ ਕੀਤੇ ਜਾਂਦੇ ਨੇ, ਸੋ ਵੱਡੇ ਵੱਡੇ ਜਿਹੜੇ ਦਾਅਵੇ ਆ ਉਹ ਕੀਤੇ ਜਾਂਦੇ, ਸੋ ਬਿਲਕੁਲ ਜਿਹੜੇ ਦਾਅਵੇ ਆ ਬਿਲਕੁਲ ਖੋਖਲੇ ਹੁੰਦੇ ਨਜ਼ਰ ਆ ਰਹੇ। ਸੋ ਬਿਲਕੁਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਕਾਫੀ ਗੰਦਗੀ ਦੇ ਵਿੱਚ ਜਿਹੜੀਆਂ ਤਸਵੀਰਾਂ ਕੁਰਸੀ ਦੀਆਂ। ਸੋ ਉਸ ਪਰਲੇ ਪਾਸੇ ਤੁਸੀਂ ਦੇਖਦੇ ਹੋ ਜਿਹੜੇ ਕੁਰਸੀਆਂ ਜਿਹੜੀਆਂ ਕਾਫੀ ਹੈ ਟੁੱਟੀਆਂ ਹੋਈਆਂ ਨੇ ਤੇ ਆਪਣੀ ਸੀਟ ਦੇ ਉੱਪਰ ਜਿਹੜੀ ਹੈ ਪ੍ਰੋਪਰ ਉਹ ਨਹੀਂ ਹੈਗੀ। ਸੋ ਕਾਫੀ ਜਿਹੜੀ ਇਸ ਜਗ੍ਹਾ ਦੇ ਉੱਪਰ ਜਿਹੜੇ ਪਲੇਅਰ ਆਉਂਦੇ ਨੇ ਉਹਨਾਂ ਨੂੰ ਕਾਫੀ ਜਿਹੜੀ ਪ੍ਰੋਬਲਮ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜਾ ਮੀਟਰ ਹੈ ਉਹ ਵੀ ਹਾਲਾਤ ਜਿਹੜੇ ਕਾਫੀ ਖਸਤਾ ਨੇ ਤੇ ਜਿਹੜਾ ਓਪਨ ਹੈ ਉਹ ਪਿਆ ਹੋਇਆ, ਕਿਤੇ ਨਾ ਕਿਤੇ ਜਿਹੜਾ ਖਤਰੇ ਦੀ ਇਹ ਵੀ ਘੜੀ ਸੋ ਬਿਲਕੁਲ ਇਹ ਦੇਖੀ ਜਾ ਸਕਦੀ। ਸੋ ਬਿਲਕੁਲ ਤੁਸੀਂ ਤਸਵੀਰਾਂ city home ਦੇ ਉੱਪਰ ਐਕਸਕਲੂਸਿਵ ਦੇਖ ਸਕਦੇ ਹੋ। ਇਸ ਜਗ੍ਹਾ ਦੇ ਹਾਲਾਤ ਨੇ ਜਿਹੜੇ ਕਾਫੀ ਖਸਤਾ ਨੇ। ਸੋ ਜਿਹੜੇ ਇਸ ਜਗ੍ਹਾ ਦੇ ਉੱਪਰ ਆਏ ਨੇ, ਉਹਨਾਂ ਨੇ ਜਿਹੜੀ ਗੱਲਬਾਤ ਜਿਹੜੀ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇੱਕ ਪਾਸੇ ਜਿਹੜੇ ਸਰਕਾਰ ਵੱਲੋਂ ਜਿਹੜੇ ਦਾਅਵੇ ਨੇ ਕਿਤੇ ਨੇ, ਦਾਅਵੇ ਬਿਲਕੁਲ ਫੇਲ ਹੁੰਦੇ ਨਜ਼ਰ ਆ ਰਹੇ। ਇਹ ਵੀ ਤੁਸੀਂ ਦੇਖ ਸਕਦੇ ਹੋ ਵੀ ਕਿਸੇ ਟਾਈਮ ਵੀ ਇਸ ਜਗ੍ਹਾ ਦੇ ਉੱਪਰ ਧੱਸ ਸਕਦਾ ਹੈ। ਮੈਂ ਇਸ ਜਗ੍ਹਾ ਦੇ ਉੱਪਰ ਖੜਾ, ਜਿਹੜੀ ਪਲਾਈ ਹੈ ਬਿਲਕੁਲ ਉਹ ਨੀਚੇ ਜਾ ਰਹੀ, ਕਿਤੇ ਨਾ ਕਿਤੇ ਜਿਹੜੀ ਖਤਰੇ ਦੀ ਘੜੀ ਹੈ। ਸੋ ਇਸ ਜਗ੍ਹਾ ਦੇ ਉੱਪਰ ਜਿਹੜੇ ਪਲੇਅਰ ਤਾਂ ਕਾਫੀ ਜਿਹੜੇ ਵੱਡੇ ਵੱਡੇ ਇਸ ਸਟੇਡੀਅਮ ਦੇ ਵਿੱਚੋਂ ਨਿਕਲੇ ਨੇ, ਪਰ ਜਿਹੜੇ ਸਟੇਡੀਅਮ ਦੇ ਹਾਲਾਤ ਨੇ ਕਾਫੀ ਖਸਤਾ ਨੇ ਤੇ ਕਈ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ, ਦਾਅਵੇ ਸਾਰੇ ਜਿਹੜੇ ਫੇਲ ਹੁੰਦੇ ਆ ਉਹ ਨਜ਼ਰ ਆ ਰਹੇ। ਸਰ, ਕੀ ਕਹਿਣਾ ਚਾਹੋਗੇ ਇਸ ਜਗ੍ਹਾ ਦੇ ਉੱਪਰ ਜਿਹੜੀ ਚੈਂਪੀਅਨਸ਼ਿਪ ਅੱਜ ਰੱਖੀ ਗਈ ਤੇ ਛੇ ਸੌ ਤੋਂ ਵੱਧ ਬੱਚੇ ਆਏ ਨੇ, ਕਈ ਇੰਟਰਨੈਸ਼ਨਲ ਨੈਸ਼ਨਲ ਪਲੇਅਰ ਇਸ ਜਗ੍ਹਾ ਦੇ ਉੱਪਰੋਂ ਨਿਕਲੇ ਨੇ, ਕਾਫੀ ਜਿਹੜੇ ਹਾਲਾਤ ਕਾਫੀ ਖਸਤਾ ਨੇ ਸਟੇਡੀਅਮ ਦੇ ਤੇ ਦਾਅਵੇ ਤਾਂ ਬੜੇ ਕੀਤੇ ਜਾਂਦੇ ਸਰਕਾਰ ਨੂੰ, ਲੱਗਦਾ ਸਾਰੇ ਦਾਅਵੇ ਖੋਖਲੇ?
ਹਾਂਜੀ, ਸਾਰੇ ਦਾਅਵੇ ਖੋਖਲੇ ਹੈ ਤੇ ਤੁਹਾਡੇ ਸਾਹਮਣੇ ਹੀ ਹੈ। ਐਮ ਐਲ ਏ ਸਾਹਿਬ ਖੁਦ ਦੇਖ ਕੇ ਗਏ ਹੈ, ਮੇਅਰ ਸਾਹਿਬ ਦੇਖ ਗਏ, ਡਿਪਟੀ ਮੇਅਰ ਸਾਹਿਬ ਵੀ ਦੇਖ ਗਏ ਹੈ।
ਜੀ।
ਉਹਨਾਂ ਨੇ ਆਪ ਇਹਦਾ ਮਤਲਬ ਬਹੁਤ ਦੁੱਖ ਜਿਹਾ ਪ੍ਰਗਟ ਕੀਤਾ। ਕਹਿੰਦੇ ਯਾਰ ਕੋਈ ਗੱਲ ਨਹੀਂ, ਅਸੀਂ ਕਰਾ ਦਿਆ ਕਰਾਂਗੇ, ਦੇਖਦੇ ਹਾਂ, ਪਹਿਲਾ ਕੰਮ ਅਸੀਂ ਇਹੀ ਕਰਾਂਗੇ। ਕਹਿੰਦੇ ਸਾਨੂੰ ਤਾਂ ਇੱਥੇ ਤੱਕ ਕਿਸੇ ਨੇ ਉੱਥੇ ਬਿਠਾਇਆ ਹੀ ਨਹੀਂ ਕਿਤੇ, ਥੱਲੋਂ ਹੀ ਆ ਕੇ ਮੁੜ ਜਾਂਦੇ ਹਾਂ ਅਸੀਂ ਤੇ ਜਾਂ ਅਸੀਂ ਗੇਟਾਂ ਤੋਂ ਮੁੜ ਜਾਂਦੇ ਹਾਂ। ਇਹ ਸਟੇਡੀਅਮ 'ਚ ਅਸੀਂ ਆਏ ਨਹੀਂ ਕਿਤੇ ਉੱਤੇ, ਅੱਜ ਤੁਸੀਂ ਆਏ ਆ, ਸਾਨੂੰ ਪਤਾ ਲੱਗਿਆ ਵੀ ਇੰਨੀ ਖਸਤਾ ਹਾਲਤ ਹੋਈ ਹੋਈ ਹੈ।
ਸੋ ਬਿਲਕੁਲ ਸਾਹਮਣੇ ਜਿਹੜੀ ਤਸਵੀਰ ਦਿਖਾਉਣ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ, ਕੈਮਰਾ ਨੂੰ ਗੁਜ਼ਾਰਿਸ਼ ਜ਼ਰੂਰ ਕਰਾਂਗੇ ਕਿ ਜਿਹੜੀ ਤਸਵੀਰ ਹੈ ਦਿਖਾਈ ਜਾਵੇ, ਕਿਸੇ ਵਕਤ ਵੀ ਉਹ ਜਿਹੜੀ ਉਸ ਜਗ੍ਹਾ ਦੇ ਉੱਪਰ ਜਿਹੜੀ ਪਲਾਈ ਬੋਰਡ ਨੀਚੇ ਹੈ ਉਹ ਗਿਰ ਸਕਦਾ ਹੈ। ਸੋ ਬਿਲਕੁਲ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ ਐਕਸਕਲੂਸਿਵ city home ਦੇ ਉੱਪਰ ਜਿਹੜੀ ਬਿਲਕੁਲ ਤਸਵੀਰਾਂ। ਸੋ ਗੱਲ ਕਰੀਏ ਤਾਂ ਸਰ, ਤੁਸੀਂ ਕਿਸ ਕਹਿੰਦੇ ਤੇ ਇੱਕ ਵਾਰ ਜਿਹੜਾ ਸੈਂਕਸ਼ਨ ਬੋਰਡ ਵਾਇਰ ਵਗੈਰਾ ਲੱਗੀ ਉਹ ਵੀ ਓਪਨ ਪਿਆ ਹੋਇਆ, ਤਾਰਾਂ ਬਿਲਕੁਲ ਨੰਗੀਆਂ ਨੇ, ਲੱਗਦਾ ਹੈ ਕੋਈ ਵੀ ਹਾਦਸਾ ਕਿਸੇ ਵਕਤ ਵੀ ਹੋ ਸਕਦਾ ਹੈ।
ਕੋਈ ਵੀ, ਹਾਂਜੀ ਹਾਂ, ਬੱਚੇ ਅਸੀਂ ਬੱਚਿਆਂ ਨੂੰ ਸਾਰਿਆਂ ਨੂੰ ਇਹੀ ਕਹਿ ਰਹੇ ਹਾਂ ਥੋੜ੍ਹਾ ਬਚਾ ਕੇ ਬੈਠੋ। ਇਸ ਕਰਕੇ ਮੈਟ ਵਗੈਰਾ ਵਿਛਾਏ ਸੀ ਬਈ ਇੱਥੇ ਤੁਸੀਂ ਆ ਕੇ ਬੈਠੋ, ਉੱਥੋਂ ਆਪਣਾ ਬਚਾਅ ਰੱਖੋ ਵੀ ਕੋਈ ਨੁਕਸਾਨ ਨਾ ਹੋ ਜਾਵੇ ਕਿਸੇ ਬੱਚੇ ਦਾ।
ਅੱਛਾ, ਸਰਕਾਰ ਤਾਂ ਦਾਅਵੇ ਬੜੇ ਕਰਦੀ ਹਾਂ ਵੀ ਜਿਹੜੇ ਪੰਜਾਬ ਹੈ ਨਸ਼ਾ ਮੁਕਤ ਕਰ ਦੇਣਾ, ਪੰਜਾਬ 'ਚੋਂ ਵੱਡੇ ਵੱਡੇ ਪਲੇਅਰ ਨਿਕਲਣਗੇ, ਪੰਜਾਬ ਜਿਹੜਾ ਸੁਧਾਰਤਾ ਹੈ, ਪੰਜਾਬ ਸੋਨੇ ਦੀ ਚਿੜੀ ਬਣ ਗਿਆ, ਲੱਗਦਾ ਜਿਹੜੇ ਦਾਅਵੇ ਬਿਲਕੁਲ ਫੇਲ ਨੇ?
ਹਾਂਜੀ, ਹੁਣ ਦੇਖੋ ਜਿੰਨਾ ਉਹ ਨਸ਼ਾ ਵਾਲਿਆਂ ਨੂੰ ਇਹ ਕਰ ਰਹੇ ਆ, ਹੁਣ ਸਾਡੇ ਬੱਚੇ ਹੁਣ ਨੈਸ਼ਨਲ ਰਿਕਾਰਡ ਕੀਤਾ ਪਿੱਛੇ ਗੁਰਵਿੰਦਰ ਵੀਰ ਵੀਰ ਨੇ, ਅਤੇ ਕੁੜੀ ਹੁਣ ਨੈਸ਼ਨਲ 'ਚੋਂ ਰਿਕਾਰਡ ਕਰਕੇ ਆਈ ਹੈ। ਇੱਕ ਕੁੜੀ ਟ੍ਰਿਪਲ ਜੰਪ 'ਚੋਂ ਨੈਸ਼ਨਲ ਗੇਮਾਂ 'ਚੋਂ ਗੋਲਡ ਮੈਡਲ ਲੈ ਕੇ ਆਈ ਹੈ। ਜੇ ਉਹੋ ਜਿਹੇ ਬੱਚਿਆਂ ਨੂੰ ਪੁੱਛਿਆ ਜਾਵੇ ਤਾਂ ਹੋਰ ਵੀ ਬੱਚੇ ਅੱਛੇ ਉਹਨਾਂ ਨੂੰ ਸਾਰਿਆਂ ਦੇ ਦੇਖੋ ਇੰਟਰਨੈਸ਼ਨਲ ਬੱਚਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਸਾਡੀ, ਦੇਖੋ ਥੱਲੇ ਲਾਈ ਹੋਈਆਂ ਜਿਹੜੇ ਮੈਡਲ ਲੈ ਕੇ ਆਏ ਆ।
ਜੀ।
ਅੱਗੇ ਦਸ ਬਾਰਾਂ ਸਾਲ ਕਿਤੇ ਮੈਡਲ ਨਹੀਂ ਆਏ ਸੀ। ਜਦੋਂ ਦੇ ਹੁਣ ਅਸੀਂ ਅਕਤੂਬਰ ਤੋਂ ਬਾਅਦ ਮੈਂ ਇਸ ਐਸੋਸੀਏਸ਼ਨ ਦਾ ਜਨਰਲ ਸੈਕਟਰੀ ਬਣਿਆ ਪੰਜਾਬ ਦਾ।
ਅੱਛਾ, ਇਹ ਲੁਧਿਆਣੇ ਦਾ ਐਸਾ ਨਾਮੀ ਸਟੇਡੀਅਮ ਹੈ ਜਿੱਥੇ ਇੰਡੀਆ ਤੇ ਪਾਕਿਸਤਾਨ ਦਾ ਜਿਹੜਾ ਮੈਚ ਉਹ ਵੀ ਹੋਇਆ ਸੀਗਾ। ਸੋ ਹਾਲਾਤ ਕਾਫੀ ਖਸਤਾ ਦਿਨੋਂ ਬਰ ਦਿਨ ਹੁੰਦੇ ਜਾ ਰਹੇ ਆ।
ਹਾਂਜੀ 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 ਇਹ ਬਹੁਤ ਹੀ ਸਟੇਡੀਅਮ ਜਦੋਂ ਵੀ ਕੋਈ ਬਾਹਰਲਾ ਐਥਲੀਟ ਗੱਲ ਕਰਦਾ ਵੀ ਲੁਧਿਆਣੇ ਜਾਵਾਂਗੇ, ਬੜੀ ਖੁਸ਼ੀ ਨਾਲ ਇੱਥੇ ਆਉਂਦੇ ਉਹਨਾਂ ਨੂੰ ਚਾਅ ਹੁੰਦਾ ਹੈ ਵੀ ਬਹੁਤ ਵੱਡਾ ਸਟੇਡੀਅਮ ਹੈ ਅਤੇ ਬੜੇ ਆਰਾਮ ਨਾਲ ਉੱਥੇ ਜਾਵਾਂਗੇ। ਪਰ ਜਦੋਂ ਇੱਥੇ ਆ ਕੇ ਸਟੇਡੀਅਮ ਦੀ ਹਾਲਤ ਦੇਖਦੇ ਆ ਤਾਂ ਉਹਨਾਂ ਨੂੰ ਵੀ ਦੇਖ ਕੇ ਇੰਨਾ ਅਫਸੋਸ ਹੁੰਦਾ ਹੈ।
ਅੱਛਾ, ਤੁਸੀਂ ਅੱਜ ਪ੍ਰੋਗਰਾਮ ਕਰਾਉਣ ਆਏ ਹੋ, ਕਿੰਨੇ ਚਾਰਜਿਸ ਪੈਸੇ ਵੀ ਲਏ ਤੁਹਾਡੇ ਕੋਲ ਕੋਈ?
ਹਾਂਜੀ ਹਾਂਜੀ ਇਹਦੀ ਗਰਾਊਂਡ ਦੀ ਪੱਚੀ ਸੌ ਰੁਪਇਆ ਪਰ ਡੇ ਪੇਮੈਂਟ ਹੈ।
ਟੋਟਲ ਪੇਮੈਂਟ ਕਿੰਨੀ ਦਿੱਤੀ ਤੁਸੀਂ?
ਅਸੀਂ ਦੋ ਦਿਨ ਦੀ ਪੇਮੈਂਟ ਦਿੱਤੀ, ਅੱਜ ਤੇ ਕੱਲ੍ਹ ਸਾਡੀ ਦੋ ਦਿਨ ਮੀਟ ਚੱਲੂਗੀ, ਪੰਜ ਹਜ਼ਾਰ ਰੁਪਇਆ ਜੀ।
ਅੱਛਾ, ਪੰਜ ਹਜ਼ਾਰ ਪੇਮੈਂਟ ਦੇਤੀ, ਹਾਲਾਤ ਤਾਂ ਵੀ ਖਸਤਾ ਨੇ ਇੱਥੇ, ਡਰ ਬਣਿਆ ਰਹਿੰਦਾ ਮਨ ਦੇ ਡਰ ਤਾਰਾਂ ਨੰਗੀਆਂ ਨੇ, ਸੈਂਸਰ ਬੋਰਡ ਨੰਗਿਆ, ਕਿਸੇ ਵਕਤ ਵੀ ਹਾਦਸਾ ਹੋ ਸਕਦਾ ਹੈ।
ਹਾਂਜੀ ਵਧੀਆ ਕੋਈ
ਤੁਸੀਂ ਆਪਣੇ ਬੱਚਿਆਂ ਨੂੰ ਤਾਂ ਫਿਰ ਸਾਂਭ ਸਾਂਭ ਕੇ ਰੱਖਦੇ ਹੋ ਕਿਤੇ ਕੋਈ ਹਾਦਸਾ ਨਾ ਹੋ ਜਾਵੇ।
ਹਾਂਜੀ ਹਾਂਜੀ, ਬੱਚਿਆਂ ਨੂੰ ਅਸੀਂ ਐਸੇ ਕਰਕੇ ਬਾਰ-ਬਾਰ ਅਨਾਉਂਸਮੈਂਟ ਕਰਕੇ ਇੱਧਰ ਬਿਠਾ ਰਹੇ ਹਾਂ ਅਤੇ ਕਾਰਪੋਰੇਸ਼ਨ ਵਾਲਿਆਂ ਨੂੰ ਸਵੇਰੇ ਫੋਨ ਕੀਤਾ, ਉਹ ਵਿਚਾਰੇ ਸਫਾਈ ਵੀ ਕਰਕੇ ਗਏ, ਉਹਨਾਂ ਨੇ ਪਾਣੀ ਦਾ ਟੈਂਕਰ ਵੀ ਭੇਜਿਆ।
ਅੱਛਾ, ਸਫਾਈ ਵੀ ਨਹੀਂ ਸੀ ਪਹਿਲਾਂ?
ਹਾਂਜੀ, ਉਹਨਾਂ ਨੇ ਸਫਾਈ ਵੀ ਕੀਤੀ, ਪਾਣੀ ਦਾ ਟੈਂਕਰ ਵੀ ਭੇਜਿਆ।
ਸੋ ਬਿਲਕੁਲ ਜਿਹੜੇ ਇਸ ਜਗ੍ਹਾ ਦੇ ਉੱਪਰ ਪ੍ਰੋਗਰਾਮ ਕਰਾਉਣ ਦੇ ਲਈ ਆਏ ਨੇ, ਇਸ ਜਗ੍ਹਾ ਦੇ ਉੱਪਰ ਜਿਹੜੇ ਹਾਲਾਤ ਨੇ ਕਾਫੀ ਖਸਤਾ ਨੇ। ਦਿਨ ਬਰ ਦਿਨ ਜਿਹੜੇ ਕਿਹਾ ਜਾ ਰਿਹਾ ਕਿ ਜਿਹੜੇ ਹਾਲਾਤ ਇਸ ਜਗ੍ਹਾ ਦੇ ਉੱਪਰ ਖਸਤਾ ਹੁੰਦੇ ਜਾ ਰਹੇ ਨੇ। ਸੋ ਬਿਲਕੁਲ ਜਿਹੜੀ ਗੱਲਬਾਤ ਜਿਹੜੀ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਦੂਸਰੇ ਪਾਸੇ ਜਿਹੜੀ ਆ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਹੜੀਆਂ ਸਾਰੀਆਂ ਕੁਰਸੀਆਂ ਵਗੈਰਾ ਟੁੱਟੀਆਂ ਹੋਈਆਂ ਤੇ ਹਾਲਾਤ ਬੱਦਰ ਦਿਨ ਤੋਂ ਬੱਦਰ ਹੁੰਦੇ ਜਾ ਰਹੇ ਨੇ। ਕੀ ਕਹਿਣਾ ਚਾਹੋਗੇ ਜੀ, ਕਾਫੀ ਜਿਹੜੇ ਹਾਲਾਤ ਖਸਤਾ ਨੇ ਸਟੇਡੀਅਮ 'ਚ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਤਾਂ ਇਹ ਸੁਣ ਕੇ ਆਏ ਸੀਗੇ ਵੀ ਗੁਰੂ ਨਾਨਕ ਦੇਵ ਸਟੇਡੀਅਮ ਹੈ ਵੀ ਪੂਰੀ ਸਫਾਈ ਹੋਣੀ ਹੈ ਜੀ, ਪੂਰਾ ਵਧੀਆ ਪ੍ਰੋਗਰਾਮ ਹੋਣਾ ਹੈਗਾ ਜੀ। ਅਸੀਂ ਇੱਧਰੋਂ ਸੰਗਰੂਰ ਇਲਾਕੇ ਚੋਂ ਆਏ ਆਂਗੇ ਅਤੇ ਤੁਸੀਂ ਹੁਣ ਇਹ ਦੇਖੋ ਵੀ ਮੈਂ ਗੁਰੂ ਨਾਨਕ ਦੇਵ ਸਟੇਡੀਅਮ ਦੇ ਵਿੱਚ ਆਇਆ ਗਾ ਅਤੇ ਬਾਬਿਆਂ ਦੇ ਨਾਂ ਦੇ ਉੱਤੇ ਠੱਗੀਆਂ ਮਾਰੀਆਂ ਜਾਂਦੀਆਂ ਨੇ, ਕਿੰਨੇ ਪੈਸੇ ਲਏ ਜਾਂਦੇ ਨੇ।
ਅੱਛਾ ਜੀ ਜੀ, ਆ ਤੁਸੀਂ ਤਸਵੀਰਾਂ ਨੇ ਦੇਖ ਸਕਦੇ ਹੋ, ਕੁਰਸੀ ਹੱਥ ਦੇ ਵਿੱਚ ਹੈ ਤੇ ਜਿਹੜਾ ਐਂਗਲ ਹੈ ਉਹ ਨੀਚੇ ਪਿਆ ਹੈ ਤੇ ਬੈਠਣ ਦੀ ਜਿਹੜੀ ਬਿਲਕੁਲ ਫੈਸਿਲਿਟੀ ਹੈ ਨਹੀਂ ਹੈਗੀ।
ਠੀਕ ਹੈ ਜੀ।
ਸਫਾਈ ਦੇ ਗੱਲ ਕਰਾਂਗੇ, ਸੋ ਤੁਰਦੇ ਤੁਰਦੇ ਗੱਲ ਕਰਦੇ ਆ ਜਾਓ ਤੁਸੀਂ। ਸੋ ਹਾਲਾਤ ਤੁਸੀਂ ਦੇਖ ਸਕਦੇ ਹੋ ਕੁਰਸੀਆਂ ਦੇ, ਕਾਫੀ ਜਿਹੜੀ ਗੰਦਗੀ ਹੈ ਇਸ ਜਗ੍ਹਾ ਦੇ ਉੱਪਰ ਦੇਖੀ ਜਾ ਸਕਦੀ ਤੇ ਬੈਠਣ ਦੇ ਲਈ ਵੀ ਜਿਹੜੇ ਪੁਖਤਾ ਇੰਤਜ਼ਾਮ ਹੈ ਨਹੀਂ ਹੈਗੇ। ਜਿਹੜੀ ਕੁਰਸੀਆਂ ਨੇ ਸਾਰੀਆਂ ਟੁੱਟੀਆਂ ਹੋਈਆਂ ਕੁਰਸੀਆਂ ਪਾਈ ਜਾ ਰਹੀਆਂ ਨੇ। ਸੋ ਬਿਲਕੁਲ ਕਿਤੇ ਨਾ ਕਿਤੇ ਜਿਹੜੇ ਸਵਾਲੀਆ ਨਿਸ਼ਾਨ ਸਰਕਾਰ ਦੇ ਉੱਪਰ ਖੜੇ ਹੁੰਦੇ ਨੇ। ਇੱਕ ਪਾਸੇ ਸਰਕਾਰ ਵੱਲੋਂ ਜਿਹੜੇ ਦਾਅਵੇ ਵੱਡੇ ਵੱਡੇ ਕੀਤੇ ਜਾਂਦੇ ਆ, ਬਿਲਕੁਲ ਜਿਹੜੇ ਦਾਅਵੇ ਨੇ ਤੇ ਵਾਅਦੇ ਨੇ ਖੋਖਲੇ ਹੁੰਦੇ ਨਜ਼ਰ ਆ ਰਹੇ। ਸੋ ਬਿਲਕੁਲ ਕਿਹਾ ਜਾ ਰਿਹਾ ਕਿ ਜਿਹੜੇ ਸੋ ਬਿਲਕੁਲ ਜਿਹੜੀ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਹਾਲਾਤ ਬੜੇ ਮਾੜੇ ਨੇ ਜੀ। ਸੋ ਉਧਰ ਸੈਂਸ਼ਰ ਬੋਰਡ ਦੀ ਤਾਰਾਂ ਨੰਗੀਆਂ ਪਈਆਂ, ਲੱਗਦਾ ਵੱਡਾ ਹਾਦਸਾ ਹੋ ਸਕਦਾ। ਕਿਸ ਤਰੀਕੇ ਦੀ ਇੰਤਜ਼ਾਮ ਨੇ ਸਰਕਾਰ ਦੇ ਵੱਲੋਂ?
ਉਹ ਤਾਂ ਕਹਿੰਦੇ ਨੇ ਜੀ ਵੀ ਸਾਰਾ ਅਸੀਂ ਨੌਕਰੀਆਂ ਦੇ ਦਿੱਤੀਆਂ ਜੀ, ਸਾਰਾ ਕੁਛ ਕਰਤਾ ਜੀ। ਮੇਰੇ ਹਿਸਾਬ ਨਾਲ ਤੁਸੀਂ ਆਪ ਹੀ ਦੇਖ ਰਹੇ ਹੋ, ਕਹਿਣ ਦੀ ਜ਼ਰੂਰਤ ਨਹੀਂ ਹੈਗੀ ਹੈ ਨਾ।
ਅੱਛਾ, ਕਮੀਆਂ ਪੇਸ਼ੀ ਕਿਹੋ ਜਿਹੀਆਂ ਇੱਥੇ ਸਟੇਡੀਅਮ 'ਚ?
ਕਮੀਆਂ ਪੇਸ਼ੀਆਂ ਦੇਖੋ ਜੀ, ਅਸੀਂ ਇਹਦੇ ਬਿੱਠ ਵਾਲਿਆਂ ਉੱਤੇ ਬੈਠਾਂਗੇ।
ਹੂੰ
ਅਸੀਂ ਸਮਝ ਕੇ ਆਏ ਸੀ ਵੀ ਗੁਰੂ ਨਾਨਕ ਦੇਵ ਜੀ ਸਟੇਡੀਅਮ ਬਹੁਤ ਸ਼ਾਨਦਾਰ ਹੋਊ, ਬਹੁਤ ਸਫਾਈ ਹੋਊ, ਪਰ ਤੁਸੀਂ ਆਪਣੇ ਇਹਨਾਂ ਨਾਲ ਦੇਖ ਸਕਦੇ ਹੋ ਜੀ। ਬਾਕੀ ਕਿੰਨੀ ਵਧੀਆ ਉੱਤੇ ਠੰਡ 'ਚ ਬੈਠੇ ਹਾਂ ਅਸੀਂ, ਗਰਮੀ 'ਚ ਤੜਕੇ ਦੇ ਇੱਥੇ ਹੀ ਬੈਠਾਂਗੇ ਜੀ।
ਬਿਲਕੁਲ। ਸੋ ਕੁਰਸੀਆਂ ਤਾਂ ਜਿਹੜੀਆਂ ਇਸ ਜਗ੍ਹਾ ਦੇ ਉੱਪਰ ਜ਼ਰੂਰ ਲੱਗੀਆਂ, ਪਰ ਜਿਹੜੇ ਇਸ ਜਗ੍ਹਾ ਦੇ ਉੱਪਰ ਪਲੇਅਰ ਭਾਗ ਲੈਣ ਦੇ ਲਈ ਆਏ ਨੇ, ਉਹ ਜ਼ਮੀਨਾਂ ਦੇ ਉੱਪਰ ਜਿਹੜੀਆਂ ਤਰਪਾਲ ਜਿਹੜੀ ਆਪਾਂ ਮੋਮ ਜਮੇ ਵਿਛਾ ਕੇ ਨੇ ਉਹ ਬੈਠੇ ਹੋਏ ਨੇ। ਇਸ ਜਗ੍ਹਾ ਦੇ ਉੱਪਰ ਬੈਠਣ ਨੂੰ ਮਜਬੂਰ ਨੇ ਕਿਉਂਕਿ ਜਿਹੜੇ ਹਾਲਾਤ ਨੇ ਇਸ ਸਟੇਡੀਅਮ ਦੇ ਕਾਫੀ ਜਿਹੜੇ ਬੱਤਰ ਨੇ। ਸੋ ਸ਼ਬਦਾਂ ਦੇ ਜਿਹੜੇ ਬਿਆਨ ਹੈ ਉਹ ਨਹੀਂ ਕੀਤੇ ਜਾ ਸਕਦੇ। ਬਿਲਕੁਲ ਜਿਹੜੇ ਪਲੇਅਰ ਨੇ ਉਹਨਾਂ ਨੇ ਜਿਹੜੀ ਗੱਲਬਾਤ ਜਿਹੜੀ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਹਾਲਾਤ ਜਿਹੜੇ ਕਾਫੀ ਨੇ ਉਹ ਇਸ ਜਗ੍ਹਾ ਦੇ ਉੱਪਰ ਮਾੜੇ ਨੇ। ਬਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਅੱਛਾ, ਚੈਂਪੀਅਨਸ਼ਿਪ 'ਚ ਭਾਗ ਲੈਣ ਵਾਸਤੇ ਆਏ ਹੋ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਹਾਂਜੀ, ਆਪਾਂ ਬਟਾਲੇ ਤੋਂ ਆਏ।
ਬਟਾਲੇ ਤੋਂ ਆਏ ਹੋ। ਅੱਛਾ, ਤੁਸੀਂ ਨਾਮ ਤਾਂ ਬੜਾ ਸੁਣਿਆ ਹੋਣਾ, ਇਹ ਲੁਧਿਆਣੇ ਦਾ ਇੱਕ ਐਸਾ ਇਕਲੌਤਾ ਸਟੇਡੀਅਮ ਹੈ ਜਿੱਥੇ ਪੰਜਾਬ ਤੇ ਇੰਡੀਆ ਦਾ ਮੈਚ ਵੀ ਹੋਇਆ ਸੀ। ਕਾਫੀ ਨਾਮ ਹੈ ਇਸ ਸਟੇਡੀਅਮ ਦਾ ਪੰਜਾਬ ਦੇ ਵਿੱਚ।
ਹਾਂਜੀ,
ਸੋ ਹਾਲਾਤ ਕਾਫੀ ਮਾੜੇ ਨੇ, ਇੱਥੇ ਆਏ ਹੋ, ਕਿਸ ਤਰੀਕੇ ਜਿਹੜੇ ਇੰਤਜ਼ਾਮ ਨੇ ਤੁਹਾਨੂੰ ਲੱਗੇ?
ਮੈਂ ਤਾਂ ਇੱਥੇ ਪਹਿਲੀ ਵਾਰੀ ਆਇਆ, ਸੁਣਿਆ ਸੀਗਾ ਬਹੁਤ ਵਧੀਆ, ਪਰ ਆ ਕੇ ਦੇਖਿਆ ਪਰ ਨਹੀਂ।
ਹੂੰ ਮਾਯੂਸੀ ਛਾ ਗਈ।
ਹਾਂਜੀ।
ਕਿਸ ਤਰੀਕੇ ਦੀਆਂ ਉਮੀਦਾਂ ਸੀਗੀਆਂ, ਕਿਸ ਤਰੀਕੇ ਦੇ ਅਰੇਂਜਮੈਂਟ ਹੋਣਗੇ? ਪਾਣੀ ਦੀ ਫੈਸਿਲਿਟੀ ਹੈਗੀ ਇੱਥੇ?
ਹੈਗੀ ਹੈ, ਪਾਣੀ ਹੈਗਾ।
ਪਾਣੀ ਮਿਲਿਆ ਤੇ ਗੰਦਗੀ ਗੰਦਗੀ ਦੇ ਤਾਂ ਹਾਲਾਤ, ਕੁਰਸੀਆਂ ਕਰਸੀਆਂ ਹੈ ਨਹੀਂ ਗੀਆਂ।
ਹਾਂਜੀ, ਇਹ ਨਹੀਂ ਇਹ ਕੰਮ ਹੈਗਾ ਬਈ ਥੱਲੇ ਬੈਠੇ ਆਪਾਂ ਵੀ ਵਿਛਾ ਕੇ।
ਅੱਛਾ, ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਵੀ ਵਧੀਆ ਪ੍ਰਬੰਧ ਕਰੇ ਅਤੇ ਖਿਡਾਰੀਆਂ ਦਾ ਥੋੜ੍ਹਾ ਸੋਚੇ ਵਧੀਆ।
ਹੂੰ ਤੇ ਸਰਕਾਰ ਤਾਂ ਦਾਅਵੇ ਬੜੇ ਕਰਦੀ ਹੈ ਬ੍ਰਦਰ, ਜੇ ਗੱਲ ਕਰੀਏ ਉਹਨਾਂ ਦਾ ਕਹਿਣਾ ਕਿ ਜਿਹੜੀ ਹਰ ਤਰੀਕੇ ਜਿਹੜੀ ਫੈਸਿਲਿਟੀ ਹੈ ਉਹ ਦਿੱਤੀ ਜਾ ਰਹੀ, ਵੱਡੇ ਵੱਡੇ ਨੈਸ਼ਨਲ ਇੰਟਰਨੈਸ਼ਨਲ ਪਲੇਅਰ ਨੇ ਉਹ ਸਟੇਡੀਅਮ ਦੇ ਵਿੱਚੋਂ ਨਿਕਲੇ, ਪਰ ਹਾਲਾਤ ਕਾਫੀ ਖਸਤਾ ਨੇ। ਕੀ ਕਹਿਣਾ ਚਾਹੋਗੇ ਜਿਹੜੇ ਕਿਸੇ ਕੇ ਜਿਹੜੇ ਰੇਂਜ ਹੋਣੇ ਚਾਹੀਦੇ ਤਾਂ ਕਿ ਜਿਹੜੀ ਕੋਈ ਤੁਸੀਂ ਪਲੇਅਰ ਹੋ ਤਾਂ ਕਿ ਕੋਈ ਪ੍ਰੋਬਲਮ ਨਾ ਆਵੇ?
ਬਸ ਕੁਛ ਨਹੀਂ ਆ, ਵਧੀਆ ਕੋਚ ਹੋਣੇ ਚਾਹੀਦੇ ਆ ਸਰਕਾਰੀ, ਬਸ ਇਹੋ ਹੀ ਆ ਅਤੇ ਗੁੱਡ ਫੈਸਿਲਿਟੀਜ਼ ਹੋਣੀਆਂ ਚਾਹੀਦੀਆਂ ਵਾ।
ਹੂੰ ਅੱਛਾ, ਤੁਸੀਂ ਜ਼ਮੀਨ ਦੇ ਉੱਪਰ ਬੈਠੇ ਹੋਏ ਹੋ, ਕਾਰਨ ਹਾਲਾਤ ਖਸਤਾ?
ਹਾਂਜੀ। ਹਾਂਜੀ, ਬਸ ਇਹੋ ਹੀ।
ਸੋ ਬਿਲਕੁਲ ਇਹ ਪਲੇਅਰ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਦਾ ਇਹੀ ਕਹਿਣਾ ਕਿ ਜਿਹੜੇ ਹਾਲਾਤ ਕਾਫੀ ਖਸਤਾ ਨੇ, ਜਿਸ ਤਰੀਕੇ ਦਾ ਇਸ ਬਾਹਰਲੇ ਜ਼ਿਲ੍ਹੇ ਤੋਂ ਇਸ ਜਗ੍ਹਾ ਦੇ ਉੱਪਰ ਆਏ ਨੇ ਤੇ ਕਿਹਾ ਜਾ ਰਿਹਾ ਕਿ ਇਸ ਜਗ੍ਹਾ ਦੇ ਉੱਪਰ ਜਿਹੜੇ ਹਾਲਾਤ ਕਾਫੀ ਖਸਤਾ ਨੇ। ਸਾਨੂੰ ਉਮੀਦਾਂ ਬੜੀਆਂ ਸੀ ਕਿ ਲੁਧਿਆਣੇ ਸਟੇਡੀਅਮ ਦੇ ਵਿੱਚ ਜਾਵਾਂਗੇ, ਜਿਹੜਾ ਸਟੇਡੀਅਮ ਦਾ ਲੁਧਿਆਣੇ ਸਟੇਡੀਅਮ ਦਾ ਪੰਜਾਬ ਦੇ ਵਿੱਚ ਨਾਮ ਬਹੁਤ ਹੈ। ਸੋ ਇੱਕ ਐਸਾ ਸਟੇਡੀਅਮ ਹੈ ਜਿੱਥੇ ਭਾਰਤ ਤੇ ਪਾਕਿਸਤਾਨ ਦਾ ਜਿਹੜਾ ਮੈਚ ਹੈ ਉਹ ਵੀ ਹੋਇਆ ਸੀ। ਬਿਲਕੁਲ ਇਹ ਨੌਜਵਾਨ ਦਾ ਪਲੇਅਰ ਦਾ ਕਹਿਣਾ ਕਿ ਇਸ ਜਗ੍ਹਾ ਦੇ ਉੱਪਰ ਆ ਕੇ ਕਿਤੇ ਨਾ ਕਿਤੇ ਜਿਹੜਾ ਨਿਰਾਸ਼ਾ ਹੈ, ਨਿਰਾਸ਼ਾ 'ਚ ਛਾ ਗਈ ਹੈ। ਸੋ ਬਿਲਕੁਲ ਇਹ ਜਿਹੜੇ ਪਲੇਅਰ ਨੇ ਤੇ ਜਿਹੜੇ ਇਸ ਜਗ੍ਹਾ ਦੇ ਉੱਪਰ ਪ੍ਰੋਗਰਾਮ ਦੇਖਣ ਦੇ ਲਈ ਆਏ ਸੀ, ਉਹਨਾਂ ਵੱਲੋਂ ਜਿਹੜੀ ਅਪੀਲ ਹੈ ਕੀਤੀ ਗਈ, ਜਿਹੜੇ ਵਾਅਦੇ ਤੇ ਦਾਅਵੇ ਸਰਕਾਰ ਦੇ ਵੱਲੋਂ ਪਲੇਅਰ ਦੇ ਲਈ ਕੀਤੇ ਗਏ ਸੀ, ਕਿਤੇ ਨਾ ਕਿਤੇ ਜਿਹੜਾ ਪਲੇਅਰ ਦੇ ਵੱਲ ਜਿਹੜਾ ਧਿਆਨ ਹੈ ਉਹ ਜ਼ਰੂਰ ਦਿੱਤਾ ਜਾਵੇ ਕਿਆ ਤਾਂ ਕਿ ਜਿਹੜਾ ਨਾਮ ਜਿਹੜਾ ਪੰਜਾਬ ਦਾ ਤੇ ਆਪਣੇ ਜ਼ਿਲ੍ਹੇ ਦਾ ਜਿਹੜਾ ਨਾਮ ਹੈ ਉਹ ਰੋਸ਼ਨ ਕਰ ਸਕਣ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।
ਜਿਹੜਾ ਇਹ ਚਾਰਜਿੰਗ ਹੈ, ਜਿੱਦਾਂ ਸਕੂਲ ਹੈ, ਸਰਕਾਰੀ ਸਕੂਲ ਹੈ, ਜਿੱਦਾਂ ਲੁ- ਲੁਧਿਆਣੇ ਦੇ ਕਾਫੀ ਸਕੂਲ ਨੇ, ਵੀ ਕਿਹੜੇ ਵੀ ਜ- ਖੇਡਾਂ ਹੁੰਦੀਆਂ ਨੇ, ਉਹਨਾਂ ਤੋਂ ਵੀ ਪੇ ਕੀਤਾ ਜਾਂਦਾ?
ਹਾਂਜੀ। ਹਾਂਜੀ। ਨਹੀਂ ਸਰ, ਉਹਨਾਂ ਨੂੰ ਫ੍ਰੀ ਆਫ ਕੋਸਟ ਉਰੇ ਟੂਰਨਾਮੈਂਟ ਕਰਾਉਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ। ਇਹ ਉਹਨਾਂ ਵਾਸਤੇ ਹੀ ਚਾਰਜੇਬਲ ਹੁੰਦਾ, ਜਿਵੇਂ ਐਸੋਸੀਏਸ਼ਨ, ਪ੍ਰਾਈਵੇਟ ਐਸੋਸੀਏਸ਼ਨਸ ਹੁੰਦੀ ਹੈ, ਉਹਨਾਂ ਵਾਸਤੇ ਚਾਰਜੇਬਲ ਕੀਤਾ ਹੋਇਆ। ਅਤੇ ਇਹ ਮੇ ਬੀ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਦਾਂਗੇ ਜੋ ਸ਼ੀਟ ਸਾਨੂੰ ਹੈੱਡ ਆਫਿਸ ਵੱਲੋਂ ਮਿਲੀ ਹੈ। ਅਤੇ ਇਹ ਜਿਵੇਂ ਚਾਰਜਿਸ ਲੈਂਦੇ ਨੇ ਬੱਚਿਆਂ ਤੋਂ, ਉਹਦੇ ਰਿਗਾਰਡਿੰਗ ਫਿਰ ਅਸੀਂ ਮੇਨਟੇਨੈਂਸ ਫੀਸ ਲੈਂਦੇ ਹੁੰਦੇ ਕਿ ਵੀ ਉਹ ਸਾਡੀ ਉਰੇ ਦੇਖ ਰੇਖ ਵਾਸਤੇ, ਮੇਨਟੇਨੈਂਸ ਵਾਸਤੇ ਯੂਜ਼ ਕਰ ਸਕੀਏ ਅਸੀਂ।
ਤੇ ਸਰ, ਬਹੁਤ ਵੱਡਾ ਰੋਲ ਹੈ ਵੀ ਚਾਰਜਿੰਗ ਬੱਚਿਆਂ ਕੋਲੋਂ ਲਿੱਤਾ ਜਾਂਦਾ ਉਹਨਾਂ ਨੂੰ ਉਹਨਾਂ ਵੱਲੋਂ?
ਹਾਂਜੀ, ਲਿੱਤਾ ਜਾਂਦਾ ਜੀ।
ਕੋਈ ਐਸਾ ਬ- ਲੱਗਾ ਪਤਾ ਤੁਹਾਨੂੰ ਬੱਚਿਆਂ ਨੇ ਕਿ
ਸਰ ਮੈਨੂੰ ਕਾਫੀ, ਹਾਂ, ਮੇਰੇ ਕੋਲ ਆਏ ਹੈ ਕਾਫੀ ਬੱਚੇ ਸਰ।
ਬੱਚਿਆਂ ਦੀ ਕੰਪਲੀਟ ਵੀ ਹੋਈ ਤੁਹਾਡੇ ਕੋਲ?
ਅੱਛਾ, ਕਾਫੀ ਬੱਚੇ ਆਏ ਵੀ ਤੁਹਾਡੇ ਕੋਲੋਂ ਪ- ਪੈਸੇ ਲਿੱਤੇ ਗਏ ਆ ਗੇ ਖੇਡਾਂ ਕਰਾਉਣ ਦਾ?
ਹਾਂਜੀ। ਹਾਂਜੀ, ਪੈਸੇ ਲਿੱਤੇ ਜਾਂਦੇ ਹੈ। ਹਾਂਜੀ, ਐਸੋਸੀਏਸ਼ਨ ਦੇ।
ਅੱਛਾ, ਠੀਕ
ਹਾਂਜੀ ਹਾਂਜੀ।
thank you sir.
ਠੀਕ।
ਹੈ।
ਇੱਕ ਮਿੰਟ ਬੇਟਾ, ਬੇਟਾ ਕੀ ਨਾਮ ਹੈ ਤੁਹਾਡਾ ਜੀ?
ਕੈਮਰਾ ਅੱਗੇ ਲਾਈਵ ਹੋ ਗਿਆ।
ਮੇਰਾ ਨਾਮ ਕਾਜਲ ਹੈ ਜੀ।
ਤੇ ਤੁਸੀਂ ਅੱਜ ਆਏ ਸੀ, ਕਿਹੜੀ ਗੇਮ 'ਚ ਭਾਗ ਲਿਆ ਅੱਜ?
ਇਹ
ਮੈਂ ਸ਼ਾਰਟ ਪੁੱਟ ਥਰੋ 'ਚ ਭਾਗ ਲਿੱਤਾ ਸੀ।
ਅੱਛਾ, ਕਿੰਨੇ ਕੁ ਬੱਚੇ ਸੀਗੇ ਟੋਟਲ?
ਕਾਫੀ ਸਾਰੇ ਬੱਚੇ ਸੀਗੇ, ਮਤਲਬ ਹੋਣਗੇ ਪੰਜ ਸੌ ਛੇ ਸੌ ਦੇ ਕਰੀਬ ਤਾਂ।
ਪੰਜ ਸੌ ਛੇ ਸੌ। ਤੇ ਮੈਂਬਰਸ਼ਿਪ ਦੇ ਕਿੰਨੇ ਪੈਸੇ ਲਏ ਤੁਹਾਡੇ ਕੋਲ?
ਹਾਂਜੀ, ਪੰਜ ਸੌ ਲਿੱਤਾ ਬਾਈ ਐਂਟਰੀ ਫੀਸ।
ਇਹ ਐਂਟਰੀ ਫੀਸ ਆਪਾਂ ਪਰ ਬੱਚੇ ਤੋਂ ਲਏ ਆ?
ਹਾਂਜੀ, ਐਂਟਰੀ ਫੀਸ ਜਿਵੇਂ ਮੈਂ ਐਂਟਰੀ ਕਰਾਈ ਹੈ ਤਾਂ ਮੇਰੇ ਪੰਜ ਸੌ ਰੁਪਈਏ, ਉਹਨੇ ਕਰਾਈ ਤਾਂ ਉਹਦੇ ਪੰਜ ਸੌ।
ਹਾਂ, ਠੀਕ।
ਓਕੇ ਭਾਜੀ ਗੇਮ ਸਾਰੀ।
ਕਿਹੜੀ ਕਿਹੜੀ
ਹਾਂ ਬੇਟਾ, ਕੀ ਨਾਮ ਹੈ ਤੁਹਾਡਾ ਜੀ?
ਸ਼ੋਟ ਪੁੱਟ ਲੁਧਿਆਣੇ ਤੋਂ।
ਕਿਹੜੀ ਜਗ੍ਹਾ ਤੋਂ ਆਏ ਹੋ? ਲੁਧਿਆਣੇ ਤੋਂ। ਕੀ ਇਹ ਜਿਹੜੀਆਂ ਖੇਡਾਂ ਕਰਾਈਆਂ ਗਈਆਂ ਨੇ, ਇਹਦਾ ਕੋਈ ਚਾਰਜਿੰਗ ਵੀ ਲਿੱਤਾ ਤੁਹਾਡੇ ਕੋਲ?
ਹਾਂਜੀ, ਐਂਟਰੀ ਫੀਸ ਹੀ ਸੀ ਪੰਜ ਸੌ ਰੁਪਏ, ਪੰਜ ਸੌ ਰੁਪਏ।
ਕਿੰਨੀ ਕੀ?
ਜੀ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਹਰਮਨਜੀਤ ਸਿੰਘ ਜੀ। ਮੈਂ ਲੁ- ਖੰਨੇ ਤੋਂ ਆਇਆ ਜੀ।
ਤੇ ਅੱਛਾ, ਅੱਜ ਗੇਮਾਂ 'ਚ ਭਾਗ ਲਿਆ ਤੁਸੀਂ, ਕਿਸ ਗੇਮ 'ਚ ਭਾਗ ਲਿਆ ਸੀਗਾ?
ਮੈਂ ਚਾਰ ਸੌ ਮੀਟਰ 'ਚ ਭਾਗ ਲਿਆ ਸੀਗਾ ਜੀ। ਹਾਂਜੀ।
ਓਕੇ, ਤੇ ਕਿੰਨੇ ਬੱਚੇ ਆਏ ਸੀ ਟੋਟਲ ਅੱਜ?
ਅੱਜ ਟੋਟਲ ਟੋਟਲ ਦਾ ਚਾਰ ਪੰਜ ਸੌ ਤੋਂ ਉੱਤੇ ਬੱਚਾ ਹੈ। ਬਾਕੀ ਮੇਰੇ ਇਵੈਂਟ 'ਚ ਸੋਲਾਂ ਸਤਾਰਾਂ ਬੱਚੇ ਸੀ, ਉਹ 'ਚ ਦੋ ਤਿੰਨ ਹੀਟਾਂ ਸੀਗੀਆਂ ਅਤੇ ਬਾਅਦ 'ਚ ਫਾਈਨਲ।
ਅੱਛਾ, ਕੋਈ ਮੈਂਬਰਸ਼ਿਪ ਵੀ ਫੀਸ ਵੀ ਲਈ ਤੁਹਾਡੇ ਕੋਲ?
ਹਾਂਜੀ, ਇਹਦੀ ਪੰਜ ਸੌ ਰੁਪਏ ਐਂਟਰੀ ਫੀਸ ਸੀਗੀ ਜੀ।
ਪੰਜ ਸੌ ਰੁਪਈਆ।
ਇਹ ਫੀਸ ਅੱਜ ਲਈ ਸੀ ਕਿ ਉਸ ਤੋਂ ਪਹਿਲਾਂ ਕਰਾਈ ਸੀ?
ਨਹੀਂ, ਆਨਲਾਈਨ ਐਂਟਰੀ ਹੋਈ ਸੀਗੀ ਇਹਦੀ।
ਆਨਲਾਈਨ।
ਸਰ, ਕਾਫੀ ਅੱਛੇ ਪ੍ਰਬੰਧ ਕੀਤੇ, ਪਹਿਲਾਂ ਇੰਟਰਵਿਊ ਵੀ ਕੀਤੀ ਤੁਹਾਡੀ। ਇਹ ਜਿਹੜੇ ਖੇਡਾਂ ਖੂਡਾਂ ਕਰਾਈਆਂ ਜਾਂਦੀਆਂ, ਔਰ ਕਿੰਨਾ ਬੱਚਾ ਅੱਜ ਟੋਟਲ ਆ ਗਿਆ ਖੇਡਾਂ?
ਇਹ ਛੇ ਸੌ ਕੁਛ ਬੱਚੇ ਆਏ ਆ ਜੀ।
ਛੇ ਸੌ ਬੱਚਾ ਆਇਆ?
ਹਾਂਜੀ ਹਾਂਜੀ।
ਤੇ ਲਗਭਗ ਕਿੰਨੇ ਦਿਨ ਖੇਡਾਂ ਚੱਲਣਗੀਆਂ ਸਰ?
ਇਹ ਇਹ ਕੱਲ੍ਹ ਤੱਕ ਚੱਲਦੀਆਂ ਜੀ।
ਕੱਲ੍ਹ ਵੀ ਚੱਲਣਗੀਆਂ?
ਹਾਂ ਜੀ, ਕੱਲ੍ਹ ਵੀ ਚੱਲਣਗੀਆਂ, ਦਸ ਤਰੀਕ ਨੂੰ ਲਾਸਟ ਤੱਕ, ਸ਼ਾਮ ਦੇ ਪੰਜ ਵਜੇ ਤੱਕ।
ਠੀਕ ਹੈ, ਠੀਕ ਹੈ। ਤੇ ਸਰ, ਕਿੱਦਾਂ ਕੋਈ ਬੱਚਿਆਂ ਜਿਹੜੀਆਂ ਖੇਡਾਂ ਕਰਾਈਆਂ ਗਈਆਂ, ਬਿਲਕੁਲ ਫ੍ਰੀ ਕਰਾਈਆਂ ਗਈਆਂ, ਕਿੱਦਾਂ ਕੋਈ ਚਾਰਜਿੰਗ ਲਿੱਤਾ ਗਿਆ ਇਹਦਾ?
ਬਿਲਕੁਲ ਬਿਲਕੁਲ ਫਰੀ, ਖਾਣਾ ਫਰੀ ਜੀ। ਆਹ ਪਾਣੀ ਤੁਹਾਡੇ ਸਾਹਮਣੇ ਆ ਰਿਹਾ, ਕੈਂਡਲੇ ਦਾ ਪਾਣੀ ਲਿਆਂਦਾ ਅਤੇ ਦਾਲ ਸਬਜ਼ੀ ਚਾਵਲ ਚਾਵਲ ਵਧੀਆ ਤੁਸੀਂ ਦੇਖ ਹੀ ਰਹੇ ਹੋ।
ਹੂੰ ਹੂੰ ਹਾਂ ਹਾਂ।
ਜੋ ਵੀ ਹੈ ਇਹਦਾ ਦੱਸਣ ਦੀ ਲੋੜ ਹੀ ਨਹੀਂ। ਸ਼ਾਇਦ ਅਸੀਂ ਘਰ 'ਚ ਵੀ ਨਹੀਂ ਇੱਦਾਂ ਦਾ ਖਾਣਾ ਖਾਂਦਾ ਹੋਵੇ ਕਿਤੇ, ਜਿਹੜਾ ਬੱਚਿਆਂ ਨੂੰ ਦੇ ਰਹੇ ਹਾਂ ਅਸੀਂ ਜੀ।
ਤੇ ਤੇ ਬਿਲਕੁਲ ਸਰਕਾਰ ਦੀ ਮਦਦ ਮਿਲਦੀ ਹੈ ਇਸ ਦੇ ਵਿੱਚ?
ਨਹੀਂ, ਸਰਕਾਰ ਦੀ ਕਿਸੇ ਦੀ ਕੋਈ ਮਦਦ ਨਹੀਂ, ਕਿਸੇ ਦੀ ਮਦਦ ਨਹੀਂ ਇਹਦੇ ਵਿੱਚ।
ਜਿੱਦਾਂ ਹੁਣ ਪੰਜ ਸੌ ਰੁਪਈਆ ਪਰ ਬੱਚੇ ਦਾ ਵੀ ਤੁਸੀਂ ਕਹਿੰਦੇ ਵੀ ਲਿਆ ਕੋਈ?
ਨਹੀਂ ਜੀ ਨਹੀਂ, ਜਿਹੜੀਆਂ ਇਹਨਾਂ ਦੀਆਂ ਸਰਕਾਰੀ ਐਂਟਰੀਆਂ ਹੁੰਦੀਆਂ, ਜਿਹੜੀਆਂ ਔਨਲਾਈਨ ਜਾਂਦੀਆਂ, ਉਹ ਬੱਚਿਆਂ ਦੀ ਜਿਹੜੀ ਨੈਸ਼ਨਲ ਟੀਮ ਜਾਂਦੀ ਹੈ, ਸਾਡੇ ਵੱਲੋਂ ਕੋਈ ਉਹਨਾਂ ਦਾ ਉਹ ਨਹੀਂ ਹੁੰਦਾ, ਬਿਲਕੁਲ ਫਰੀ ਆਫ ਕੋਸਟ ਹੈ।
ਹੂੰ।
ਇਹਨਾਂ ਰਹਿਣਾ ਵੀ ਕੀਤਾ ਅਸੀਂ, ਖਾਣਾ ਵੀ ਕੀਤਾ।
ਤੇ ਕੋਈ ਬੱਚਿਆਂ ਕੋਲੋਂ ਕੋਈ ਪੈਸਾ ਤਾਂ ਨਹੀਂ ਲਿਆ?
ਨਾ ਜੀ ਨਾ ਨਾ।
ਤੇ ਜਿਹੜੇ ਬੱਚੇ ਕਹਿ ਰਹੇ ਵੀ ਸਾਡੇ ਕੋਲੋਂ ਪੰਜ ਪੰਜ ਸੌ ਰੁਪਈਆ ਲਿਆ, ਉਹਨਾਂ ਨੇ ਆਰੋਪ ਵੀ ਲਾਇਆ ਜਿੱਥੇ ਵੀ ਜਿਨ੍ਹਾਂ ਦੇ ਸਟੇਡੀਅਮ ਦੇ ਵਿੱਚ ਜਿਹੜੇ ਮੁੱਖ ਅਫਸਰਾਂ ਨੇ ਪੰਜ ਸੌ ਪੰਜ ਸੌ ਰੁਪਈਆ ਇਹਨਾਂ ਨੇ ਲਿਆ।
ਕਹਿੰਦੇ ਛੇ ਸੌ ਬੱਚਾ, ਛੇ ਸੌ ਬੱਚੇ ਕੋਲ ਪੰਜ ਪੰਜ ਸੌ ਰੁਪਏ ਲਿਆ ਜੀ, ਉਸ ਹਿਸਾਬ ਨਾਲ ਤਿੰਨ ਲੱਖ ਬਣ ਗਿਆ ਜੀ।
ਨਹੀਂ ਨਹੀਂ ਨਹੀਂ, ਜਿਹੜੀ ਸਰਕਾਰੀ ਇਹਨਾਂ ਦੀ ਐਸੋਸੀਏਸ਼ਨ ਦੀ ਐਂਟਰੀ ਫੀਸ ਹੁੰਦੀ ਹੈ, ਜਿਵੇਂ ਨੈਸ਼ਨਲ ਦੀ ਐਂਟਰੀ ਫੀਸ ਹੁੰਦੀ ਹੈ, ਪਾਰਟੀਸਪੇਟ ਕਰਦੇ ਆ, ਔਨਲਾਈਨ ਜਾਂਦੀ ਹੈ, ਉਹ ਬਾਰਾਂ ਸੌ ਰੁਪਇਆ ਜਾਂ ਪੰਜ ਸੌ ਜਾਂ ਤਿੰਨ ਸੌ ਰੁਪਇਆ, ਜੋ ਜੋ ਵੀ ਗੇਮ ਦੀ ਹੁੰਦੀ ਹੈ ਉਹ ਹੁੰਦੀ ਹੈ, ਉਹ ਰਜਿਸਟਰਡ ਹੁੰਦੀ ਹੈ ਜੀ।
ਸਰਕਾਰੀ ਫੀਸ ਇਹ ਪੰਜ ਸੌ ਰੁਪਈਆ।
ਉਹ ਅਸੀਂ ਨਹੀਂ ਲੈਂਦੇ ਜੀ,
ਅੱਛਾ, ਉਹ ਪੰਜ ਸੌ ਰੁਪਈਆ ਲਿਆ ਤੁਸੀਂ?
ਅਸੀਂ ਨਹੀਂ ਲਿਆ ਜੀ, ਉਹ ਔਨਲਾਈਨ ਜਾਂਦਾ।
ਇਹ ਆਨਲਾਈਨ ਜਾਂਦਾ?
ਹਾਂ ਜੀ, ਔਨਲਾਈਨ ਜਾਂਦਾ ਉੱਥੇ ਐਸੋਸੀਏਸ਼ਨ ਜੋ, ਅਸੀਂ ਨਹੀਂ ਉਹ ਲੈਣਾ।
ਕਿਹੜੀ ਐਸੋਸੀਏਸ਼ਨ ਕੋਲ ਜਾਂਦਾ ਇਹ ਪੰਜ ਸੌ ਰੁਪਈਆ ਜੀ?
ਇਹ ਜੋ ਵੀ ਐਸੋਸੀਏਸ਼ਨ ਹੋਵੇ, ਕਿ ਕਿਹੜੀ ਵੀ ਹੈ, ਜੋ ਵੀ ਹੈ, ਜੇ ਇੰਡੀਆ ਦੀ ਫੈਡਰੇਸ਼ਨ ਹੈ ਜਾਂ ਪੰਜਾਬ ਦੀ, ਉਹਨਾਂ ਕੋਲੇ ਜਾਂਦਾ।
ਤਾਂ ਲੱਗਦਾ ਨਹੀਂ ਇਸ ਹਿਸਾਬ ਨਾਲ ਵੀ ਜੇ ਪੰਜ ਸੌ ਰੁਪਏ ਦੇ ਹਿਸਾਬ ਨਾਲ ਪੈਸਾ ਇਕੱਠਾ ਕਰੀਏ ਤਾਂ ਬਹੁਤ ਵੱਡੀ ਰਕਮ ਇਕੱਠੀ ਹੁੰਦੀ ਹੈ, ਲ- ਲੱਖਾਂ ਰੁਪਏ ਕਾਰੋਬਾਰ ਵੀ।
ਲੱਖਾਂ ਰੁਪਏ ਇਕੱਠਾ ਹੋ ਗਿਆ,
ਮੇਰੇ ਲੱਗਦਾ ਵੀ ਲੋਕ ਖੇਡਾਂ ਦੇ ਵਿੱਚ ਵੀ ਕਾਰੋਬਾਰ ਕਰਨ ਕਰਨ ਲੱਗ ਗਏ ਆ।
ਤਿੰਨ ਲੱਖ ਇਕੱਠਾ ਹੋ ਗਿਆ।
ਨਹੀਂ ਨਹੀਂ, ਇਹਦੇ ਵਿੱਚ ਇਹਨਾਂ ਦੀ ਬਾਰਾਂ ਸੌ ਰੁਪਏ ਐਂਟਰੀ ਫੀਸ ਜਾਂਦੀ ਹੈ ਜੀ ਨੈਸ਼ਨਲ ਦੀ ਇੱਕ ਬੱਚੇ ਦੀ।
ਹੂੰ ਹੂੰ।
ਜਿਹੜੀ ਐਸੋਸੀਏਸ਼ਨ ਦੇ ਵਿੱਚ ਫੀਸ ਜਾਵੇ, ਉਹ ਉਹਦੇ ਵਿੱਚ ਉਹ ਰਿਜੈਕਟ ਕਰਕੇ ਐਸੋਸੀਏਸ਼ਨ ਉਹਦੇ ਵਿੱਚੋਂ ਪੈਸਾ ਪਾ ਕੇ ਬਾਰਾਂ ਸੌ ਰੁਪਇਆ ਪਰ ਬੱਚੇ ਦੀ ਫੀਸ ਅਤੇ ਉੱਥੇ ਆਉਣ ਜਾਣ ਦਾ ਕਿਰਾਇਆ ਅਤੇ ਜਿਹੜੀ ਸਪੋਰਟਸ ਦੀ ਕਿੱਟ ਹੁੰਦੀ ਆ, ਉਹ ਤਕਰੀਬਨ ਢਾਈ ਤਿੰਨ ਹਜ਼ਾਰ ਰੁਪਏ ਦਾ ਖਰਚਾ ਉਹ ਫਿਰ ਕਰਦੇ ਆ ਇੱਕ ਇੱਕ ਬੱਚੇ 'ਤੇ।
ਸਰਕਾਰ ਤਾਂ ਕਹਿ ਰਹੀ ਹੈ ਵੀ ਬਿਲਕੁਲ ਜਿਹੜੀਆਂ ਖੇਡਾਂ ਕਰਾਈਆਂ ਜਾਂਦੀਆਂ ਬੱਚਿਆਂ ਨੂੰ ਫ੍ਰੀ ਕਰਾਈ ਜਾਂਦੀਆਂ ਸਰਕਾਰ ਵੱਲੋਂ, ਸਰਕਾਰ ਵੱਲੋਂ ਸਹੂਲਤਾਂ ਮਿਲਦੀਆਂ। ਮੈਂ ਅੱਜ ਸੁਣਨ ਵਿੱਚ ਆਇਆ, ਬੱਚਿਆਂ ਨੇ ਸਾਨੂੰ ਖੁਦ ਆਪ ਕਿਹਾ ਵੀ ਸਾਡੇ ਕੋਲ
ਹੂੰ।
ਪੰਜ ਪੰਜ ਸੌ ਰੁਪਏ ਲਈ ਜਾ ਰਹੇ।
ਪੰਜ ਸੌ ਰੁਪਏ ਐਂਟਰੀ ਲਈ ਹੈ ਜੀ।
ਨਹੀਂ, ਅਸੀਂ ਨਹੀਂ ਲੈਂਦੇ ਜੀ, ਇਹ ਐਸੋਸੀਏਸ਼ਨਾਂ 'ਚ ਹੀ ਜਾਂਦੀ ਹੈ ਐਂਟਰੀ ਬਾਹਰ।
ਨਹੀਂ, ਉਹਨਾਂ ਨੇ ਤੁਹਾਡੇ ਤੇ ਇਲਜ਼ਾਮ ਲਾਏ ਨੇ, ਕਹਿੰਦੇ ਹਾਂ ਵੀ ਸਾਡੇ ਕੋਲ ਲਏ ਨੇ।
ਨਹੀਂ ਨਹੀਂ, ਅਸੀਂ ਨਹੀਂ ਕੋਈ ਜੀ, ਸਾਨੂੰ ਨਾ ਕੋਈ ਕਹਿ ਸਕਦਾ, ਨਾ ਅਸੀਂ ਲੈਂਦੇ ਹਾਂ।
ਠੀਕ ਹੈ, ਧੰਨਵਾਦ।
Okay, thank you.
Athlete championship Ludhiana ਦੇ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਕਰਾਈ ਗਈ ਆ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਕਈ ਤਰੀਕੇ ਦੇ ਜਿਹੜੇ ਇਲਜ਼ਾਮ ਨੇ ਉਹ ਲੱਗੇ ਕਿ ਜਿਹੜੇ ਚੈਂਪੀਅਨਸ਼ਿਪ ਦੇ ਵਿੱਚ ਛੇ ਸੌ ਦੇ ਕਰੀਬ ਜਿਹੜਾ ਬੱਚਿਆਂ ਨੇ ਭਾਗ ਲਿਆ ਤੇ ਕਿਹਾ ਜਾ ਰਿਹਾ ਕਿ ਪੰਜ ਸੌ ਰੁਪਏ ਦੇ ਪਰ ਹਿਸਾਬ ਨਾਲ ਜਿਹੜਾ ਪਰ ਬੱਚੇ ਕੋਲ ਜਿਹੜੇ ਚੈਂਪੀਅਨਸ਼ਿਪ ਮੈਂਬਰਸ਼ਿਪ ਹੈ ਜਿਹੜੀ ਉਹ ਲਈ ਗਈ ਹੈ ਗੇਮਾਂ ਦੇ ਵਿੱਚ ਭਾਗ ਲੈਣ ਦੇ ਲਈ। ਸੋ ਬਿਲਕੁਲ ਇਸ ਜਗ੍ਹਾ ਦੇ ਉੱਪਰ ਜੋ ਆਰਗੇਨਾਈਜੇਸ਼ਨ ਜਿਨ੍ਹਾਂ ਦੇ ਵੱਲੋਂ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ, ਉਹ ਲੁਧਿਆਣਾ ਦੇ ਗੁਰੂ ਨਾਨਕ ਸਟੇਡੀਅਮ ਵਿੱਚ ਆਉਂਦੇ ਨੇ ਤੇ ਪੰਜ ਹਜ਼ਾਰ ਰੁਪਏ ਜਿਹੜੀ ਐਂਟਰੀ ਫੀਸ ਹੈ ਉਹ ਗੁਰੂ ਨਾਨਕ ਸਟੇਡੀਅਮ ਵਾਲਿਆਂ ਨੂੰ ਦਿੱਤੀ ਜਾਂਦੀ ਹੈ। ਸੋ ਬਿਲਕੁਲ ਸਰਕਾਰ ਦੇ ਵੱਲੋਂ ਜਿਹੜੇ ਦਾਅਵੇ ਨੇ ਉਹ ਵੀ ਕੀਤੇ ਜਾਂਦੇ ਕਿ ਜਿਹੜੀ ਬਿਲਕੁਲ ਫ੍ਰੀ ਆਫ ਕੋਸਟ ਜਿਹੜੀ ਇਸ ਜਗ੍ਹਾ ਤੋਂ ਜਿਹੜੇ ਪ੍ਰੋਗਰਾਮ ਹੈ ਉਹ ਕਰਾਏ ਜਾਂਦੇ। ਸੋ ਬਿਲਕੁਲ ਜਦੋਂ ਇਸ ਸੰਬੰਧੀ ਜਿਹੜੇ ਅ, ਗੁਰੂ ਨਾਨਕ ਸਟੇਡੀਅਮ ਦੇ ਜਿਹੜੇ ਉਹ ਸੀਗੇ ਅਫਸਰ, ਉਹਨਾਂ ਨਾਲ ਅਫਸਰ ਸਾਹਿਬਾਂ ਨਾਲ ਜੋ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਸੀ ਕਿ ਜਿਹੜੇ ਪ੍ਰਾਈਵੇਟ ਸੰਸਥਾਵਾਂ ਹੁੰਦੀਆਂ, ਬਿਲਕੁਲ ਜੇ ਗੱਲ ਕਰੀਏ ਤਾਂ ਬਿਲਕੁਲ ਜਿਹੜੇ ਪ੍ਰਾਈਵੇਟ ਸੰਸਥਾਵਾਂ ਦੇ ਕੋਲ ਜਿਹੜੇ ਜ਼ਰੂਰ ਪੈਸੇ ਲਏ ਜਾਂਦੇ, ਕਿਉਂਕਿ ਉਹ ਜਿਹੜੇ ਬੱਚੇ ਇਸ ਗੇਮ ਦੇ ਵਿੱਚ ਭਾਗ ਲੈਣ ਦੇ ਲਈ ਆਉਂਦੇ, ਉਹਨਾਂ ਬੱਚਿਆਂ ਦੇ ਕੋਲ ਜਿਹੜੇ ਪੈਸੇ ਆ ਉਹ ਵਸੂਲੇ ਜਾਂਦੇ ਆ। ਸੋ ਬਿਲਕੁਲ ਜਦੋਂ ਇਸ ਸੰਬੰਧੀ ਅ, ਬੱਚਿਆਂ ਨਾਲ ਗੱਲਬਾਤ ਕੀਤੀ ਤਾਂ ਬੱਚਿਆਂ ਦਾ ਇਹ ਕਹਿਣਾ ਸੀਗਾ ਪੰਜ ਸੌ ਰੁਪਏ ਹਿਸਾਬ ਨਾਲ ਜਿਹੜੇ ਸਾਡੇ ਕੋਲ ਜਿਹੜੇ ਪੈਸੇ ਆ ਉਹ ਵਸੂਲੇ ਗਏ ਨੇ, ਤੇ ਜਿਹੜੇ ਅਫਸਰ ਸਾਹਿਬਾਨ ਨੇ, ਅਫਸਰ ਸਾਹਿਬਾਨਾਂ ਦਾ ਵੀ ਇਹ ਕਹਿਣਾ ਸੀਗਾ ਜਿਹੜੇ ਪੈਸੇ ਬੱਚਿਆਂ ਕੋਲ ਵਸੂਲੇ ਜਾਂਦੇ, ਨਹੀਂ ਤਾਂ ਅਗਰ ਕੋਈ ਸਕੂਲ ਆਵੇ ਜਾਂ ਕੋਈ ਵੀ ਕਾਲਜ ਦੇ ਬੱਚਿਆਂ ਜਿਹੜੇ ਬਿਲਕੁਲ ਫ੍ਰੀ ਆਫ ਕੋਸਟ ਇਸ ਜਗ੍ਹਾ ਤੋਂ ਉੱਪਰ ਜਿਹੜਾ ਪ੍ਰੋਗਰਾਮ ਹੈ ਉਹ ਕਰਵਾਇਆ ਜਾਂਦਾ। ਸੋ ਬਿਲਕੁਲ ਕਈ ਤਰੀਕੇ ਜਿਹੜੇ ਸਵਾਲ, ਕਿਤੇ ਨਾ ਕਿਤੇ ਜਿਹੜੀ ਦਾਲ ਕਾਲੀ ਨਜ਼ਰ ਆ ਰਹੀ ਹੈ। ਸੋ ਬਿਲਕੁਲ ਕਿਤੇ ਕਿਤੇ ਨਾ ਕਿਤੇ ਜਿਹੜੇ ਭ੍ਰਿਸ਼ਟਾਚਾਰ ਦੇ ਜਿਹੜੇ ਆਰੋਪ ਨੇ ਉਹ ਲੱਗ ਰਹੇ ਨੇ। ਇਹ ਅਸੀਂ ਨਹੀਂ ਕਹਿ ਰਹੇ, ਉਹ ਅਫਸਰ ਕਹਿ ਰਹੇ ਨੇ, ਕਿਉਂਕਿ ਅਫਸਰਾਂ ਨੇ ਸ਼ਰ- ਅ, ਸਿੱਧਾ ਕੈਮਰੇ ਵਿੱਚ ਮੰਨਿਆ ਕਿ ਜਿਹੜੀ ਬੱਚੇ ਦੇ ਕੋਲ ਜਿਹੜੀ ਵਸੂਲੀ ਹੈ ਉਹ ਕੀਤੀ ਜਾਂਦੀ। ਸੋ ਇਸ ਕਰਕੇ ਅ, ਇਸ ਮੇਨਟੇਨੈਂਸ ਦੇ ਨਾਮ ਦੇ ਉੱਪਰ ਜਿਹੜਾ ਪੰਜ ਹਜ਼ਾਰ ਰੁਪਏ ਸਾਡੇ ਵੱਲੋਂ ਜਿਹੜਾ ਲਿਆ ਗਿਆ। ਸੋ ਬੱਚਿਆਂ ਤੋਂ ਜਿਹੜੇ ਇਲਜ਼ਾਮ ਨੇ ਉਹ ਵੀ ਲਗਾਏ ਗਏ, ਪੰਜ ਸੌ ਰੁਪਏ ਸਾਡੇ ਵੱਲੋਂ ਦਿੱਤੇ ਗਏ ਨੇ, ਪਰ ਜਿਹੜੇ ਇਸ ਜਗ੍ਹਾ ਦੇ ਉੱਪਰ ਪ੍ਰੋਗਰਾਮ ਕਰਵਾਉਣ ਦੇ ਲਈ ਆਏ ਸੀਗੇ, ਸੋ ਬਿ- ਬਿਲਕੁਲ ਉਹਨਾਂ ਦੇ ਵੱਲੋਂ ਜਿਹੜੀ ਸ- ਅ, ਜਿਹੜੀ ਚੀਜ਼ ਹੈ ਸਿਰੇ ਤੋਂ ਜਿਹੜੀ ਨਕਾਰੀ ਹੈ ਉਹ ਨਕਾਰੀ ਗਈ ਹੈ। ਸੋ ਬਿਲਕੁਲ ਸਾਡੇ ਵੱਲੋਂ ਕੋਈ ਵੀ ਜਿਹੜੇ ਪੈਸੇ ਆ ਉਹ ਨਹੀਂ ਲਏ ਗਏ। ਸੋ ਬਿਲਕੁਲ ਕਿਤੇ ਨਾ ਕਿਤੇ ਜਾਂਚ ਦਾ ਵਿਸ਼ਾ ਹੈ, ਇਹ ਜਾਂਚ ਹੋਣੀ ਚਾਹੀਦੀ, ਕਿਉਂਕਿ ਸਰਕਾਰ ਦੇ ਵੱਲੋਂ ਜਿਹੜੇ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਜਾਂਦੇ ਆ ਤਾਂ ਕਿ ਜਿਹੜੇ ਅ, ਪੰਜਾਬ ਨੂੰ ਅ, ਪੰਜਾਬ ਨੂੰ ਜਿਹੜਾ ਅ, ਐਥਲੀਟ ਦੇ ਵਿੱਚ, ਗੇਮਾਂ ਦੇ ਵਿੱਚ ਅੱਗੇ ਲੈ ਕੇ ਆਇਆ ਜਾ ਸਕੇ। ਸੋ ਬਿਲਕੁਲ ਕਿਤੇ ਨਾ ਕਿਤੇ ਜਿਹੜੇ ਇਹ ਅ, ਬੱਚਿਆਂ ਦੇ ਜਿਹੜੇ ਇਲਜ਼ਾਮ ਲਗਾਏ ਨੇ, ਬਿਲਕੁਲ ਜਿਹੜੀ ਜਾਂਚ ਦਾ ਵਿਸ਼ਾ ਹੈ।